ਕੇ ਵੱਡੀ ਉਮਰ ਹੁੰਦੀ ਹੈ, ਇੱਕ ਤੇ ਚਲੋ ਬੱਚਾ ਹੈ, ਛੋਟਾ ਬੱਚਾ, ਤਾਂ ਇਹ ਸਿਧਾਂਤ ਨਹੀਂ ਸਿੱਖੀ ਦਾ। ਉੱਥੇ ਪੰਜ ਸਾਲ ਦਾ ਬਾਬਾ ਫਤਿਹ ਸਿੰਘ ਵੀ ਵੱਡੀ ਪੱਗ ਬੰਨ੍ਹਦਾ ਹੈ ਤੇ ਸ਼ਹੀਦੀ ਦਿੰਦਾ ਹੈ। ਤੇ ਉਹਨਾਂ ਦੇ ਜੀਵਨ ਦੀ ਇੱਕ ਘਟਨਾ ਹੈ ਕਿ ਬਾਬਾ ਫਤਿਹ ਸਿੰਘ ਛੋਟੇ ਸੀ ਤੇ ਬਾਹਰ ਵੱਡੇ ਸਾਹਿਬਜ਼ਾਦੇ ਤੇ ਸਿੱਖਾਂ ਦੇ ਪੁੱਤਰ ਸਾਰੇ ਇਕੱਠੇ ਹੋ ਕੇ ਕੁਝ ਖੇਡ ਰਹੇ ਸੀ, ਜਿਵੇਂ ਬੱਚੇ ਖੇਡਦੇ ਨੇ ਅਨੰਦਪੁਰ ਸਾਹਿਬ। ਬਾਬਾ ਫਤਿਹ ਸਿੰਘ ਗਏ, ਉਮਰ ਛੋਟੀ ਸੀ, ਹਿੰਮਤ ਸ਼ੁਰੂ ਤੋਂ ਬੜੀ ਵੱਡੀ ਸੀ, ਐਵੇਂ ਨਹੀਂ ਉਸ ਕੰਧ ਨੂੰ ਵੀ ਉਹਨਾਂ ਨੇ ਢਾਹ ਲਿਆ। ਹਿੰਮਤ ਬੜੀ ਸੀ। ਬਾਹਰ ਗਏ, ਕਹਿੰਦੇ ਨੇ ਮੈਨੂੰ ਵੀ ਖਿਡਾ ਲਓ, ਉਮਰ ਛੋਟੀ ਸੀ, ਪੰਜ ਪੰਜ ਸਾਲ ਦੀ। ਤਾਂ ਜਦੋਂ ਕਿਹਾ, ਉਹ ਜਿਹੜੇ ਖੇਡ ਰਹੇ ਸੀ ਉਹਨਾਂ ਨੇ ਕਿਹਾ ਵੀ ਤੂੰ ਸਾਡੀ ਵੀ ਖੇਡ ਖਰਾਬ ਕਰੇਗਾ, ਉਮਰ ਤੇਰੀ ਬਿਲਕੁਲ ਥੋੜੀ ਹੈ, ਅਜੇ ਤੂੰ ਖੇਡ ਨਹੀਂ ਸਕਦਾ। ਪਰ ਉਹ ਅੰਦਰ ਚਲੇ ਗਏ। ਅੰਦਰ ਗਏ ਤੇ ਘਰ ਵਿੱਚ ਮਾਤਾ ਜੀ ਨੂੰ, ਮਾਤਾ ਦਾਦੀ ਨੂੰ ਕਹਿ ਕੇ ਕਹਿੰਦੇ ਪੱਗਾਂ ਕਿੱਥੇ ਨੇ, ਦਮਾਲੇ ਕਿੱਥੇ ਨੇ, ਦਸਤਾਰਾਂ ਦਿੱਤੀਆਂ। ਇੱਕ ਪੱਗ ਬੰਨੀ ਸਿੱਧੀ ਪੁੱਠੀ ਜਿਵੇਂ ਦੀ ਬੱਝ ਗਈ, ਦੂਜੀ ਫੜੀ ਦੂਜੀ ਬੰਨਣ ਲੱਗ ਪਏ ਉੱਤੇ, ਦੋ ਤਿੰਨ ਪੱਗਾਂ ਚੰਗੀਆਂ ਉੱਚੀਆਂ ਕਰਕੇ ਬੰਨ ਲਈਆਂ। ਇਹ ਸਾਨੂੰ ਬਖਸ਼ਾਂ ਮਿਲੀਆਂ ਨੇ ਗੁਰੂ ਘਰ ਵੱਲੋਂ, ਉੱਚੀਆਂ ਪੱਗਾਂ ਕਰਕੇ ਬੰਨ ਲਈਆਂ, ਇਹ ਉੱਥੋਂ ਦਾਤਾਂ ਮਿਲੀਆਂ ਨੇ। ਤੇ ਜਦੋਂ ਬੰਨ ਕੇ ਬਾਹਰ ਨਿਕਲਣ ਲੱਗੇ ਤੇ ਅੱਗੋਂ ਕਲਗੀਧਰ ਪਾਤਸ਼ਾਹ ਆ ਗਏ। ਜਦੋਂ ਵੇਖਿਆ ਵੀ ਛੋਟਾ ਫਤਿਹ ਸਿੰਘ, ਤੇ ਪਿਆਰ ਬਹੁਤਾ ਕਰਦੇ ਸੀ, ਮਾਤਾ ਨਹੀਂ ਸੀ, ਕਹਿਣ ਲੱਗੇ, ਵੇਖ ਕੇ ਹੱਸ ਪਏ ਮਹਾਰਾਜ ਦਸਮ ਪਾਤਸ਼ਾਹ, ਕਹਿਣ ਲੱਗੇ ਫਤਿਹ ਸਿੰਘ ਆਏ ਕਿ ਬੜੀਆਂ ਪੱਗਾਂ ਬੰਨ ਕੇ ਬਾਹਰ ਜਾ ਰਹੇ। ਤੇ ਉਹ ਛੋਟੇ ਬਾਬੇ ਨੇ ਜਵਾਬ ਦਿੱਤਾ, ਕਹਿਣ ਲੱਗਾ ਪਿਤਾ ਜੀ ਮੈਂ ਬਾਹਰ ਗਿਆ ਸੀ, ਮੈਂ ਸਾਰਿਆਂ ਨੂੰ ਕਿਹਾ ਮੈਨੂੰ ਵੀ ਵਿੱਚ ਖੇਡ ਦੇ ਰਲਾ ਲਓ ਟੀਮ ਦੇ। ਉਹਨਾਂ ਨੇ ਜਵਾਬ ਦੇ ਦਿੱਤਾ, ਕਹਿੰਦੇ ਕਿਉਂ? ਕਹਿੰਦੇ ਉਹਨਾਂ ਨੇ ਕਿਹਾ ਹੈ ਕਿ ਫਤਿਹ ਸਿੰਘ ਅਜੇ ਤੇਰੀ ਉਮਰ ਛੋਟੀ ਏ, ਤੂੰ ਨੀਵਾਂ ਸਾਡੇ ਤੋਂ, ਤੇਰੀ ਹਾਈਟ ਘੱਟ ਏ, ਤੇ ਫਿਰ ਇਹ ਕਿਉਂ ਬੰਨੀਆਂ ਮਹਾਰਾਜ ਕਹਿੰਦੇ? ਤੇ ਬਾਬਾ ਫਤਿਹ ਸਿੰਘ ਕਹਿੰਦੇ ਮਹਾਰਾਜ ਪਿਤਾ ਜੀ ਇਹ ਤਾਂ ਬੰਨੀਆਂ ਨੇ, ਮੈਂ ਪੱਗ ਬੰਨ ਕੇ ਉਹਨਾਂ ਜਿਹੜਾ ਵੱਡਾ ਹੋ ਗਿਆ, ਉਹਨਾਂ ਜਿੰਨੀ ਹਾਈਟ ਮੇਰੀ ਉਚਾਈ ਹੋ ਗਈ, ਤੇ ਹੁਣ ਮੈਂ ਚੱਲਾਂ, ਹੁਣ ਜੇ ਕਹਿਣਗੇ ਵੀ ਤੂੰ ਛੋਟਾ ਤੇ ਮੈਂ ਕਹਿ ਦੇਣਾ ਮੇਰੇ ਨਾਲ ਮਿਣ ਕੇ ਵੇਖ ਲਓ, ਮੈਂ ਤੁਹਾਡੇ ਜਿੰਨਾ ਉੱਚਾ ਹੋ ਗਿਆ। ਇਹ ਕੋਈ ਭਵਿੱਖ ਦੀ ਗੱਲ ਸੀ। ਤੇ ਸਤਿਗੁਰੂ ਕਲਗੀਧਰ ਪਾਤਸ਼ਾਹ ਨੇ ਉਸ ਵੇਲੇ ਪਿਆਰ ਵਿੱਚ ਆ ਕੇ ਭਿੱਜ ਕੇ ਇੱਕ ਬਚਨ ਕਿਹਾ, ਜਿਹੜਾ ਬਚਨ ਬਾਬਾ ਫਤਿਹ ਸਿੰਘ ਦੀ ਸ਼ਹੀਦੀ ਵਿੱਚ ਸਹਾਇਕ ਹੋਇਆ। ਉਹ ਬਚਨ ਸੀ, ਬਾਹਰ ਨਹੀਂ ਬੋਲੇ, ਕੁਝ ਗੱਲਾਂ ਅੰਦਰ ਵਰਤਦੀਆਂ ਨੇ। ਕਹਿਣ ਲੱਗੇ ਫਤਿਹ ਸਿੰਘ ਤੂੰ ਇਕੱਲੀਆਂ ਪੱਗਾਂ ਬੰਨ੍ਹ ਕੇ ਵੱਡਾ ਨਹੀਂ ਹੋਇਆ, ਅਸਲ ਵਿੱਚ ਤੂੰ ਵੱਡਿਆਂ ਵਾਲੇ ਕੰਮ ਵੀ ਕਰ ਦੇਂਗਾ, ਤੂੰ ਵੱਡਿਆਂ ਨੂੰ ਸ਼ਹੀਦੀ ਵਿੱਚ ਪਿੱਛੇ ਛੱਡ ਜਾਏਂਗਾ। ਇਹ ਦਾਤ ਬਚਨ ਦਿੱਤੀ ਸੀ। ਅੱਜ ਤੇ ਹੁਣ ਅਸੀਂ ਜੇ ਕੋਈ ਸਿੰਘ ਥੋੜਾ ਜਿਹਾ ਦਮਾਲਾ ਪੱਗ ਵਧੀਆ ਬੰਨ੍ਹਦਾ, ਉਹਨੂੰ ਕਹਿੰਦੇ ਆ ਜੀ ਇਹ ਤੇ ਐਵੇਂ ਭਾਰ ਚੁੱਕੀ ਫਿਰਦਾ ਜੀ, ਸਾਡੀ ਆਦਤ ਬਣ ਗਈ, ਕਿਉਂਕਿ ਅਸੀਂ ਆਪਣੇ ਆਪ ਨੂੰ ਸਮਝਦੇ ਹਾਂ ਵੀ ਬੜੇ ਮਾਡਰਨ ਹੋ ਗਏ, ਇਹ ਜੀ ਭਾਰ ਚੁੱਕੀ ਫਿਰਦਾ। ਕਈ ਨਿਹੰਗ ਸਿੰਘ ਵੇਖੇ ਸਨ ਤੁਸਾਂ ਬਈ ਵੱਡੇ ਵੱਡੇ ਦਮਾਲੇ ਬੰਨ੍ਹ ਕੇ ਹੋਲੇ ਮਹੱਲੇ ਤੇ ਜਾਂਦੇ। ਉਹ ਇੱਕ ਨਿਹੰਗ ਸਿੰਘ ਸਨ, ਉਹ ਦਮਾਲਾ ਵੱਡਾ ਬੰਨਿਆ ਸੀ ਤੇ ਕਿਸੇ ਨਵੇਂ ਨਵੇਂ ਜਿਹਨੇ ਕੰਨਾਂ ਵਿੱਚ ਮੁੰਦਰਾਂ ਪਾਈਆਂ ਸੀ ਨਾ, ਉਹ ਨੌਜਵਾਨ ਨੇ ਮਖੌਲ ਕੀਤਾ। ਕਹਿੰਦੇ ਬਾਬਾ ਜੀ ਏਡੀ ਵੱਡੀ ਪੱਗ ਬੰਨੀ ਜੇ। ਤੇ ਉਹ ਸਿਆਣੇ ਸਨ। ਉਹ ਕਹਿਣ ਲੱਗਾ, ਪੁੱਤਰ ਹੁਣ ਤੁਹਾਡੇ ਵਿੱਚ ਤੇ ਜਿੰਦ ਕੋਈ ਨਹੀਂ ਰਹੀ, ਤੁਹਾਡੇ ਵਾਲੀਆਂ ਮੈਂ ਹੀ ਬੰਨਣੀਆਂ ਨੇ, ਤੁਹਾਡੇ ਵਿੱਚ ਤੇ ਇੰਨੀ ਵੀ ਜਿੰਦ ਨਹੀਂ ਰਹੀ, ਪੱਗ ਹੀ ਚੁੱਕ ਲਓ ਸਿਰ ਤੇ। ਤੇ ਹੁਣ ਤੁਹਾਡੇ ਵਾਲੀਆਂ ਪੱਗਾਂ ਫਿਰ ਮੈਂ ਹੀ ਬੰਨਣੀਆਂ ਨੇ। ਮੈਂ ਸੋਚਿਆ ਚਲੋ ਯਾਦ ਤੇ ਰਹਿ ਜਾਏ, ਆ ਜਿਹੜੇ ਜ਼ਿਆਦੀਆਂ ਬੰਨੀਆਂ ਨੇ ਉੱਚੀਆਂ ਤਾਂ ਨੇ, ਤੁਹਾਡੇ ਵਾਲੀਆਂ ਮੈਂ ਬੰਨੀਆਂ ਹੋਈਆਂ ਨੇ। ਇਸ ਕਰਕੇ ਇਹ ਦਾਤਾਂ ਮਿਲੀਆਂ ਸੀ। ਮੈਂ ਇੱਥੋਂ ਅੱਗੇ ਚਲਾ।